ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Jaismeen kaur ਹੈ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਹੜੀ ਮੈਂ ਆਪਣੇ ਹੱਥੀਂ ਲਿਖੀ ਹੈ ਅਤੇ ਜਿਸ ਦਾ ਸਿਰਲੇਖ ਹੈ ਧਰਤੀ ਮਾਂ। ਉਂਝ ਸਭ ਕਹਿੰਦੇ, ਉਂਝ ਸਭ ਕਹਿੰਦੇ ਧਰਤੀ ਨੂੰ ਧਰਤੀ ਮਾਂ, ਫਿਰ ਵੀ ਕਰਨ ਬਰਬਾਦੀ ਇਸ ਦੀ, ਇਸ ਨੂੰ ਪੂਜਣ ਦੀ ਥਾਂ। ਫਿਰ ਵੀ ਕਰਨ ਬਰਬਾਦੀ ਇਸ ਦੀ, ਇਸ ਨੂੰ ਪੂਜਣ ਦੀ ਥਾਂ। ਕੱਟ ਕੇ ਰੁੱਖਾਂ ਨੂੰ ਲਾਵਣ ਫੈਕਟਰੀਆਂ ਥਾਂ ਥਾਂ, ਕੱਟ ਕੇ, ਕੱਟ ਕੇ ਰੁੱਖਾਂ ਨੂੰ ਲਾਵਣ ਫੈਕਟਰੀਆਂ ਥਾਂ ਥਾਂ। ਧੂੰਏਂ ਨਾਲ ਰੁਕਦਾ ਜਦ ਸਾਹ, ਫਿਰ ਚੇਤੇ ਆਵੇ ਕਿਉਂ ਮਾਂ। ਧੂੰਏਂ ਨਾਲ ਰੁਕਦਾ ਜਦ ਸਾਹ, ਫਿਰ ਚੇਤੇ ਆਵੇ ਕਿਉਂ ਮਾਂ। ਛੁੱਟੀਆਂ ਵਿੱਚ ਸਭ ਭੱਜਣ ਤੱਕਣ ਲਈ ਕੁਦਰਤੀ ਨਜ਼ਾਰਿਆਂ ਨੂੰ, ਛੁੱਟੀਆਂ ਵਿੱਚ ਸਭ ਭੱਜਣ ਤੱਕਣ ਲਈ ਕੁਦਰਤੀ ਨਜ਼ਾਰਿਆਂ ਨੂੰ, ਫਿਰ ਉੱਥੇ ਪੁੱਜਣ ਲਈ ਤੋੜਨ ਕਿਉਂ ਪਹਾੜਾਂ ਨੂੰ, ਫਿਰ ਉੱਥੇ ਪੁੱਜਣ ਲਈ ਤੋੜਨ ਕਿਉਂ ਪਹਾੜਾਂ ਨੂੰ। ਧਰਤੀ ਹੈ ਜਦ ਮਾਂ, ਧਰਤੀ ਹੈ ਜਦ ਮਾਂ, ਫਿਰ ਪਾਇਆ ਕਿਉਂ ਗੰਦ ਥਾਂ ਥਾਂ। ਕਿਤੇ plastic ਕਿਤੇ ਧੂੰਆਂ, ਕਿਤੇ plastic ਕਿਤੇ ਧੂੰਆਂ। ਉੱਪਰੋਂ ਵਧਦੀ ਆਬਾਦੀ ਨੇ ਨਾ ਛੱਡੀ ਹੈ ਪੈਰ ਰੱਖਣ ਦੀ ਥਾਂ, ਉੱਪਰੋਂ ਵਧਦੀ ਆਬਾਦੀ ਨੇ ਨਾ ਛੱਡੀ ਹੈ ਪੈਰ ਰੱਖਣ ਦੀ ਥਾਂ। ਓਜ਼ੋਨ ਜਿਹਾ, ਓਜ਼ੋਨ ਜਿਹਾ ਸੁਰੱਖਿਆ ਕਵਚ ਧਰਤੀ ਨੇ ਸਾਡੀ ਖਾਤਰ ਹੀ ਗਵਾਇਆ ਹੈ। ਤਾਂ ਹੀ ਤਾਂ ਇਹ ਤਪਦਾ ਸੂਰਜ ਸਾਡੇ ਤਿੱਕਰ ਆਇਆ ਹੈ, ਤਾਂ ਹੀ ਤਾਂ ਇਹ ਤਪਦਾ ਸੂਰਜ ਸਾਡੇ ਤਿੱਕਰ ਆਇਆ ਹੈ। ਵਧਦੇ ਤਾਪਮਾਨ ਨੇ, ਵਧਦੇ ਵਧਦੇ ਤਾਪਮਾਨ ਨੇ ਪਹਾੜਾਂ ਤੋਂ ਬਰਫ਼ ਨੂੰ ਪਿਘਲਾਇਆ ਹੈ। ਉਹ ਵੇਖੋ ਹੁਣ ਸਮੁੰਦਰ ਵੀ ਚੜ੍ਹ ਆਇਆ ਹੈ, ਉਹ ਵੇਖੋ ਹੁਣ ਸਮੁੰਦਰ ਵੀ ਚੜ੍ਹ ਆਇਆ ਹੈ। ਬੇਸ਼ੱਕ ਨਹੀਂ ਹੁੰਦੀ ਹੁਣ ਵਰਖਾ ਹਰ ਥਾਂ, ਬੇਸ਼ੱਕ ਨਹੀਂ ਹੁੰਦੀ ਹੁਣ ਵਰਖਾ ਹਰ ਥਾਂ, ਪਰ ਫੇਰ ਵੀ ਹੜ੍ਹਾਂ ਨੇ ਸਾਹ ਸੁਕਾਇਆ ਹੈ, ਪਰ ਫੇਰ ਵੀ ਹੜ੍ਹਾਂ ਨੇ ਸਾਹ ਸੁਕਾਇਆ ਹੈ। ਬੁਰਾ ਹਾਲ ਹੈ ਮੇਰਾ, ਬੁਰਾ ਬੁਰਾ ਹਾਲ ਹੈ ਮੇਰਾ, ਧਰਤੀ ਨੇ ਅੱਜ ਸੁਨੇਹਾ ਲਾਇਆ ਹੈ, ਧਰਤੀ ਨੇ ਅੱਜ ਸੁਨੇਹਾ ਲਾਇਆ ਹੈ। ਕਿਉਂ ਕਹਿੰਦੇ ਹੋ ਮੈਨੂੰ ਧਰਤੀ ਮਾਂ, ਕਿਉਂ ਕਹਿੰਦੇ ਹੋ ਮੈਨੂੰ ਧਰਤੀ ਮਾਂ, ਜੇ ਇੰਜ ਹੀ ਕਰਨਾ ਬਰਬਾਦ ਮੈਨੂੰ ਪੂਜਣ ਦੀ ਥਾਂ, ਜੇ ਇੰਜ ਹੀ ਕਰਨਾ ਬਰਬਾਦ ਮੈਨੂੰ ਪੂਜਣ ਦੀ ਥਾਂ। ਉਂਝ ਸਭ ਕਹਿੰਦੇ ਧਰਤੀ ਨੂੰ ਧਰਤੀ ਮਾਂ, ਫਿਰ ਵੀ ਕਰਨ ਬਰਬਾਦੀ ਇਸ ਦੀ, ਇਸ ਨੂੰ ਪੂਜਣ ਦੀ ਥਾਂ। ਫਿਰ ਵੀ ਕਰਨ ਬਰਬਾਦੀ ਇਸ ਦੀ, ਇਸ ਨੂੰ ਪੂਜਣ ਦੀ ਥਾਂ। ਧੰਨਵਾਦ।